ਹੁਣ ਪੰਜਾਬ ਦੀ ਖਪਤ ਜਿਹੜੀ ਆ, ਇਹ ਕਰੀਬ ਕਰੀਬ 66 BCM ਹੈ। ਕੋਈ 64 ਕਹਿੰਦਾ, ਕੋਈ 66 ਕਹਿੰਦਾ। ਹੁਣ ਕਨਾਲ ਵਾਟਰ ਜਿਹੜਾ 14.4 BCM ਹੈ ਸਾਡੇ ਕੋਲ। ਨਿੱਜਰ ਸਾਹਿਬ ਨੇ ਬਿਲਕੁਲ ਗੱਲ ਸਹੀ ਕਹੀ ਕਿ ਇਹਦੀ ਇਫੈਕਟਿਵ ਯੂਟਿਲਾਈਜੇਸ਼ਨ ਹੋਣੀ ਚਾਹੀਦੀ ਆ। ਜੇ ਯਾਦ ਹੋਵੇ ਤਾਂ ਮੰਤਰੀ ਜੀ ਨੂੰ ਇੱਕ ਦਿਨ ਮੈਂ ਆਪਣੇ ਵਿਚਾਰ ਰੱਖੇ ਸੀ ਕਿ ਨਹਿਰਾਂ ਦਾ ਪਾਣੀ ਇਸ ਤਰ੍ਹਾਂ ਇਸ ਤਰ੍ਹਾਂ ਐਸ ਐਸ ਨਹਿਰ ਦੇ ਵਿੱਚ ਆ। ਜਦੋਂ ਇਹ ਵੰਡਿਆ ਗਿਆ, ਤੁਸੀਂ ਪਟਿਆਲੇ ਦੀ ਗੱਲ ਕੀਤੀ ਕਿ 2 ਕਿਊਸਿਕ ਨੂੰ ਵਧਾਇਆ ਗਿਆ ਔਰ ਕਿੱਥੇ 8 ਕਿਊਸਿਕ ਆ। ਮੈਂ ਕਿਹਾ ਵੀ ਰੈਸ਼ਨਲਾਈਜੇਸ਼ਨ ਬੜੀ ਜ਼ਰੂਰੀ ਆ। ਕਰੀਬ 90% ਪਾਣੀ ਜਿਹੜਾ ਆ ਐਗਰੀਕਲਚਰ ਸੈਕਟਰ 'ਚ ਕੰਜ਼ਿਊਮ ਹੋ ਜਾਂਦਾ। ਹੋ ਸਕਦਾ 85 ਹੋਵੇ, ਇਹ ਤਾਂ ਅੰਕੜੇ ਨੇ ਔਰ ਅੰਕੜੇ ਅਫਸਰਾਂ ਦੇ ਦਿੱਤੇ ਹੋਆ, ਇਹਨੂੰ 90 ਮੰਨ ਲਓ। ਤੇ ਸਾਰਿਆਂ ਨਾਲੋਂ ਵੱਧ ਜ਼ੋਰ ਅੱਜ ਲੋੜ ਹੈ ਕਿ ਦੇਖਣ ਦੀ ਕਿ ਵੀ ਜੇ ਐਗਰੀਕਲਚਰ ਸਾਰਿਆਂ ਨਾਲੋਂ ਵੱਧ ਪਾਣੀ ਕੰਜ਼ਿਊਮ ਕਰਦਾ ਤੇ ਉੱਥੇ ਅਸੀਂ ਪਾਣੀ ਦੀ ਬਚਤ ਕਿੱਦਾਂ ਕਰ ਸਕਦੇ ਹਾਂ। ਮੈਂ ਨਿੱਜਰ ਸਾਹਿਬ ਨੇ ਬੜੀ ਇੱਕ ਅੱਛੀ ਗੱਲ ਕੀਤੀ ਕਿ ਜਿਹੜਾ ਸਪ੍ਰਿੰਕਲਰ ਸਿਸਟਮ, ਡ੍ਰਿਪ ਇਰੀਗੇਸ਼ਨ, ਇਹਦੇ ਰਾਹੀਂ ਆਪਾਂ ਧਰਤੀ ਨੂੰ ਪਾਣੀ ਲਾਈਏ ਤੇ ਪਾਣੀ ਦੀ ਖਪਤ ਘਟ ਜਾਂਦੀ ਆ। ਬਿਲਕੁਲ ਦਰੁਸਤ ਹੈ, ਲੇਕਿਨ ਅਫਸੋਸ ਹੈ ਖਾਲੀ ਤੁਹਾਡੇ ਤੇ ਨਹੀਂ, ਪ੍ਰੀਵੀਅਸ ਸਰਕਾਰਾਂ ਤੇ ਵੀ, ਪੰਜਾਬ ਸਿਰਫ 1.5% ਧਰਤੀ ਅੱਜ ਡ੍ਰਿਪ ਔਰ ਸਪ੍ਰਿੰਕਲਰ ਦੇ ਅੰਡਰ ਹੈ। ਔਰ ਅਗਰ ਤੁਸੀਂ ਕਰਨਾਟਕਾ ਦੀ ਗੱਲ ਕਰੋ ਤੇ ਕਰੀਬ ਕਰੀਬ ਮੇਰੇ ਖਿਆਲ ਨਾਲ 22% ਉਹਨਾਂ ਦੀ ਧਰਤੀ, ਹਰਿਆਣੇ ਦੀ ਗੱਲ ਕਰੋ ਕਰੀਬ 8% ਧਰਤੀ ਉਹਨਾਂ ਦੀ ਡ੍ਰਿਪ ਤੇ ਸਪ੍ਰਿੰਕਲਰ ਤੇ ਆ। ਹੁੰਦਾ ਕੀ ਆ ਕਿ ਭਾਰਤ ਸਰਕਾਰ ਜਦੋਂ ਇਹ ਸਕੀਮ ਦਿੰਦੀ ਆ, ਕੋਈ ਵੀ ਸਰਕਾਰ ਹੋਵੇ, ਇਹ ਹੋਵੇ ਤੋਂ ਪਹਿਲੀਆਂ ਹੁਣ, ਉਹ ਆਪਣਾ ਫੰਡ ਨਹੀਂ ਪਾਉਂਦੀਆਂ, ਕਿਉਂਕਿ ਅਸੀਂ ਉਹ ਚੱਕਰ 'ਚ ਫਸੇ ਹੋਆ ਕਿ ਜਿੱਥੇ ਨਾ ਤਾਂ ਅਸੀਂ ਐਗਰੀਕਲਚਰ ਸੈਕਟਰ, ਨਾ ਐਜੂਕੇਸ਼ਨ, ਨਾ ਹੈਲਥ, ਚਾਹੇ ਇਰੀਗੇਸ਼ਨ ਹੋਵੇ, ਉਹਨੂੰ ਜਿੰਨਾ ਪੈਸਾ ਅਸੀਂ ਸ਼ੇਅਰ ਪਾਉਣਾ ਉਹ ਪਾ ਨਹੀਂ ਪਾਉਂਦੇ। ਸੋ ਗੱਲ ਹੈ ਕਿ ਉਸ ਰਿਪੋਰਟ ਦੇ ਵਿੱਚ ਅਸੀਂ ਸਭ ਕਿਸਮ ਦਾ ਪਾਣੀ, ਚਾਹੇ ਮੀਂਹ ਦਾ ਪਾਣੀ ਹੋਵੇ, ਚਾਹੇ ਸਬ ਸੋਇਲ ਵਾਟਰ ਆ, ਅਰਬਨ ਵੇਸਟ ਆ, ਪੰਚਾਇਤੀ ਰਾਜ ਉਹਨਾਂ ਦੇ ਜਿਹੜੇ ਛੱਪੜ ਨੇ, ਉਹਨਾਂ ਨੂੰ ਸਾਰਿਆਂ ਨੂੰ ਕੈਲਕੂਲੇਟ ਕੀਤਾ। ਤੇ ਜੇ ਸ਼ਹਿਰੀ ਪਾਣੀ ਜਿਹੜਾ ਸੀਵੇਜ ਦਾ, ਪਿੰਡਾਂ ਦੇ ਛੱਪੜਾਂ ਦਾ ਪਾਣੀ, ਇਹਨਾਂ ਦੋਨਾਂ ਨੂੰ ਇਕੱਠੇ ਕਰ ਲਓ ਤੇ ਕਰੀਬ ਕਰੀਬ 1800 ਕਿਊਸਿਕ ਪਾਣੀ ਹੁੰਦਾ। ਹੁਣ ਹੋ ਕੀ ਰਿਹਾ ਕਿ ਪਹਿਲਾਂ ਅਸੀਂ ਗੰਦਾ ਪਾਣੀ ਜਿਹੜਾ ਆ ਉਹ ਨਦੀਆਂ 'ਚ ਤੇ ਦਰਿਆਵਾਂ 'ਚ ਪਾਉਂਦੇ ਆ, ਫਿਰ ਬਠਿੰਡੇ ਜਾ ਕੇ ਉਹਨੂੰ ਪੁਣ ਕੇ ਜਗ੍ਹਾ ਜਗ੍ਹਾ ਅਸੀਂ ਪੀ ਲੈਂਦੇ ਆ ਤੇ ਅਸੀਂ ਅਨਾਉਂਸ ਕਰਦੇ ਆ ਕਿ ਇੰਨੇ ਆਰਓ ਲਾਤੇ, ਇਹ ਸਾਡੀ ਅਚੀਵਮੈਂਟ ਆ। ਇਹ ਅਚੀਵਮੈਂਟ ਨਹੀਂ ਆ। ਅਚੀਵਮੈਂਟ ਕੋਈ ਵੀ ਸਰਕਾਰ ਹੋਵੇ, ਉਹਨੂੰ ਅੱਜ ਸਾਰਿਆਂ ਨਾਲੋਂ ਵੱਧ ਧਿਆਨ ਗੰਦੇ ਪਾਣੀ ਵੱਲ ਦੇਣਾ ਚਾਹੀਦਾ। How effectively you can use that water. ਔਰ 17 ਤੋਂ ਲੈ ਕੇ 22 ਚ ਅਸੀਂ ਪੱਕੇ ਛੱਪੜ ਕਰਕੇ, ਸੈਮੀ ਟਰੀਟ ਕਰਕੇ ਉਹ ਖੇਤਾਂ ਦੇ ਵਿੱਚ ਦੋ ਦੋ ਪਾਣੀ ਦੇਣ ਦਾ ਯਤਨ ਕੀਤਾ ਔਰ ਬਾਕੀ ਦੇ ਪੰਜਾਬ 'ਚ ਵੀ ਅੱਜ ਲੋੜ ਹੈ ਇਸ ਗੱਲ ਦੀ। ਮੈਂ ਕਹਾਂਗਾ ਕਿ ਜਿਹੜੀਆਂ ਐਜੀਟੇਸ਼ਨਸ ਨੇ, ਹੁਣ ਬੁੱਢੇ ਨਾਲੇ ਦੀ ਗੱਲ ਕਰ ਲਓ, ਬੁੱਢੇ ਦਰਿਆ ਦੀ, ਬੁੱਢੇ ਦਰਿਆ 'ਚ ਇੱਕ ਹਿੱਸਾ 100 ਕੁਛ ਕਿਊਸਿਕ ਪਾਣੀ, ਫਿਗਰ ਦਾ ਥੋੜਾ ਫਰਕ ਹੋ ਸਕਦਾ ਹੈ, 100 ਇੰਡਸਟਰੀ ਦਾ ਔਰ 700 ਸਾਡਾ ਜਿਹੜਾ ਮਿਊਨਿਸਪਲ ਵੇਸਟ ਹੈ ਉਹਦਾ। ਸੋ ਮੇਰਾ ਕਹਿਣ ਦਾ ਮਤਲਬ ਆ, ਜਿੱਥੇ ਅਸੀਂ ਇੰਡਸਟਰੀ ਨੂੰ ਦੋਸ਼ੀ ਠਹਿਰਾਉਂਦੇ ਆ, ਉੱਥੇ ਸਾਨੂੰ ਖਾਸ ਧਿਆਨ ਆਪਣੇ ਲੋਕਲ ਸੈਲਫ ਗਵਰਨਮੈਂਟ ਤੇ ਦੇਣਾ ਚਾਹੀਦਾ। ਸਾਡੇ ਕੋਲ ਇਹ ਕੋਈ ਕ੍ਰਿਟਿਸਿਜ਼ਮ ਨਹੀਂ, this is a discussion and it is open discussion. ਤੇ ਇਹਦੇ ਵਿੱਚ ਮੈਂ ਇਹ ਗੱਲ ਕਹਿਣੀ ਚਾਹਾਂਗਾ ਕਿ ਮੇਰੇ ਤੋਂ ਪਹਿਲਾਂ ਬੋਲਦੇ ਹੋਏ ਮਾਨ ਸਾਹਿਬ ਨੇ ਬੜੇ ਆਪਣੇ ਵਿਚਾਰ ਰੱਖੇ ਕਿ ਵੀ ਪੰਜਾਬ ਦਾ ਪਾਣੀ ਬੜਾ ਅੱਛਾ, ਗਰਾਊਂਡ ਵਾਟਰ। ਮਾਨ ਸਾਹਿਬ, ਗੁਸਤਾਖੀ ਮਾਫ, ਇਹਨੂੰ 125 ਸਾਲ ਲੱਗੇ ਸੀ ਪਾਣੀ ਨੂੰ। ਸਾਡੇ ਪਾਣੀ ਨਹੀਂ ਹੁੰਦਾ ਸੀ। ਅੰਗਰੇਜ਼ਾਂ ਨੇ 1960 ਦੇ ਵਿੱਚ ਨਹਿਰਾਂ ਪੱਟੀਆਂ, 125 ਸਾਲ ਸਾਨੂੰ ਲੱਗੇ ਉਹ ਆਪਣਾ ਜਿਹੜੇ ਰਿਜ਼ਰਵਾਇਰ ਥੱਲੇ ਆ ਐਕਵਾਫਾਇਰ, ਉਹਨਾਂ ਨੂੰ ਭਰਨ 'ਚ, ਤੇ 50 ਸਾਲਾਂ 'ਚ ਅਸੀਂ ਖਾਲੀ ਕਰ ਦਿੱਤੇ। 300 ਫੁੱਟ ਤੇ ਸਾਡਾ ਪਾਣੀ ਸੀ। ਅੱਜ ਤੋਂ 3 ਸਾਲ ਪਹਿਲਾਂ ਕਾਂਗਰਸ ਦੀ ਸਰਕਾਰ 'ਚ ਬਿਜਲੀ ਦਾ ਬਿੱਲ ਸੀ ਕਰੀਬ 7000 ਕਰੋੜ। ਬਈ 3 ਸਾਲਾਂ 'ਚ ਸਾਡੀ ਕੀ ਅਚੀਵਮੈਂਟ ਆ? I am not blaming the government, take it as positive and work on it, ਕਿ ਅੱਜ ਟਿਊਬਵੈਲ ਵੀ 14 ਲੱਖ 50 ਹਜ਼ਾਰ ਹੀ ਆ ਤੇ ਬਿਜਲੀ ਦਾ ਬਿੱਲ 9300 ਕਰੋੜ ਹੋ ਗਿਆ। ਵੀ ਇਹ ਬਿਜਲੀ ਤੇ ਕਿੱਥੇ ਜਾ ਰਹੀ ਆ? ਕਿਤੇ ਨਹੀਂ ਜਾ ਰਹੀ, ਕੋਈ ਨਹੀਂ ਖਾ ਰਿਹਾ। ਜ਼ਿਮੀਂਦਾਰਾਂ ਦਾ ਪਾਣੀ 350 ਫੁੱਟ ਟੱਪ ਗਿਆ, ਮੋਟਰਾਂ ਵੱਡੀਆਂ ਪਾਉਣੀਆਂ ਪੈ ਰਹੀਆਂ, ਜਿਹਦੇ ਕਾਰਨ ਇਹ ਬਿਜਲੀ ਦਾ ਬਿੱਲ।
ਰਾਣਾ ਜੀ,
ਸਰ ਦੇਖੋ, ਜੇ ਡਿਸਕਸ਼ਨ ਰੱਖਣੀ ਆ ਤੇ ਮੂੰਹ ਮੈਂ ਕਿਹਾ ਮੰਨ ਲਈ ਜੀ ਗੱਲ, ਇਹਦੇ ਨਾਲੋਂ ਇੰਪੋਰਟੈਂਟ ਕੋਈ, ਇਹਦੇ ਨਾਲੋਂ ਇੰਪੋਰਟੈਂਟ ਕੋਈ ਕੰਮ ਹੀ ਨਹੀਂ ਜੇ ਪੰਜਾਬ ਨੂੰ ਜਿਉਂਦਾ ਰੱਖਣਾ।
ਆਪਾਂ ਬਹੁਤ ਸਾਰੇ ਮੈਂਬਰ ਆ ਜਿਹੜੇ ਚਾਹੁੰਦੇ ਨੇ ਬੋਲਣਾ, ਆਪਾਂ ਉਹਨਾਂ ਨੂੰ ਵੀ ਟਾਈਮ ਦੇਣਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਇੱਕ ਇੱਕ ਮੇਰੀ ਗੱਲ ਸੁਣ ਲਓ। ਮੈਂ ਸਾਰੇ ਮੈਂਬਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਬਹੁਤ ਸਾਰੇ ਮੈਂਬਰ ਚਾਹੁੰਦੇ ਨੇ ਬੋਲਣਾ, ਆਪਾਂ ਸਾਰਿਆਂ ਨੂੰ ਟਾਈਮ ਦੇਣਾ ਵੀ ਆਪਣੀ ਗੱਲ ਸ਼ਾਰਟ ਰੱਖੋ।
ਚਲੋ ਫਿਰ ਮੈਂ ਸਮ ਅਪ ਕਰ ਦੇਣਾ, ਛੇਤੀ ਛੇਤੀ ਕਰ ਦੇਣਾ ਸਭਾਪਤੀ ਸਾਹਿਬ, ਮੈਂ ਛੇਤੀ ਕਰ ਦੇਣਾ ਹੈ।
ਹਾਂ, ਓਕੇ ਓਕੇ।
ਵੇਖੋ, ਕੰਮ ਵੀ ਕੋਈ ਨਹੀਂ, ਬਾਕੀ ਤਾਂ ਅਸੀਂ ਲੀਪਾ ਪੋਤੀ ਕਰਨੀ ਹੈ, ਉਹ ਕਰਦੇ ਆਂਗੇ। ਜੋ ਤੁਸੀਂ ਹੁਕਮ ਕਰੋਗੇ ਅਸੀਂ ਹੱਥ ਹੀ ਖੜਾ ਕਰਨਾ।
ਨਹੀਂ, ਤੁਸੀਂ ਆਪਣੀ ਗੱਲ ਕਰੋ, ਆਪਾਂ ਕੋਸ਼ਿਸ਼ ਕਰੀਏ ਦੂਸਰੇ ਐਮਐਲਏ ਸਾਹਿਬਾਨ ਨੂੰ ਟਾਈਮ ਦੇਣਾ।
ਮੈਂ ਇਹ ਕਹਿਣਾ ਚਾਹੁੰਦਾ ਕਿ ਡਾਈਵਰਸੀਫਿਕੇਸ਼ਨ is very important.
ਡਾਈਵਰਸੀਫਿਕੇਸ਼ਨ ਇੰਪੋਰਟੈਂਟ ਆ। ਡੀਐਸਆਰ 2009-10 ਦੇ ਵਿੱਚ ਕਿਸੇ ਸਾਇੰਟਿਸਟ ਨੇ, ਯੂਨੀਵਰਸਿਟੀ ਦੇ ਨੇ ਡੀਐਸਆਰ ਦੀ ਕਾਢ ਕੱਢੀ, ਲੋਕਾਂ ਨੇ ਉਹਨੂੰ ਪੁੱਛਿਆ ਹੀ ਨਹੀਂ। ਔਰ ਜਿੱਦਣ ਲੇਬਰ ਭੱਜੀ, ਪ੍ਰਵਾਸੀ ਚਲੇ ਗਏ ਕੋਵਿਡ ਕਰਕੇ, ਤੇ ਲੋਕਾਂ ਨੇ ਧੜਾ ਧੜ ਡੀਐਸਆਰ ਨਾਲ ਝੋਨਾ ਬੀਜਿਆ। ਜੇ ਹੁਣ ਪਾਣੀ ਬਚਾਉਣਾ ਤਾਂ ਡੀਐਸਆਰ ਦੀ ਟੈਕਨੀਕ, ਜਿਹਦੇ ਵਿੱਚ ਤੁਹਾਡੇ ਡ੍ਰਿਪ ਲਈ ਪੈਸੇ ਦੀ ਵੀ ਲੋੜ ਨਹੀਂ, 30% ਦੀ ਬਚਤ ਆ, ਜਿੰਨਾ ਉਹ ਕਰ ਸਕਦੇ ਹੋ ਉਹ ਕਰ ਲਓ। ਔਰ ਅੱਜ ਡੀਐਸਆਰ ਜਿਹੜਾ 2020 ਚ 6 ਲੱਖ ਹੈਕਟਰ ਸੀ, ਉਹ 22 ਦੇ ਵਿੱਚ ਘਟਦਾ ਘਟਦਾ 4 ਲੱਖ ਹੈਕਟਰ ਹੋ ਗਿਆ। ਹੁਣ ਪਿਛਲੇ ਸਾਲ ਡੀਐਸਆਰ ਕੋਲ 1 ਲੱਖ ਹੈਕਟਰ ਰਿਹਾ। ਔਰ ਮੈਨੂੰ ਇਹ ਵੀ ਕੋਈ ਕਹਿਣ ਚ ਸੰਕੋਚ ਨਹੀਂ ਕਿ that is window dressing, ਉਹ ਫਜਡ ਫਿਗਰ ਹੈ, 1 ਲੱਖ ਏਕੜ ਵੀ ਨਹੀਂ ਹੋਣਾ, ਹੈਕਟਰ ਵੀ ਨਹੀਂ ਹੋਣਾ। ਸੋ ਮੇਰਾ ਮਤਲਬ ਹੈ ਫਸਲੀ ਵਿਭਿੰਨਤਾ ਲਿਆਉਣੀ ਬੜੀ ਜ਼ਰੂਰੀ ਆ। ਤੇ ਮੈਂ ਤਾਂ ਤੁਹਾਡੇ ਰਾਹੀਂ ਸਪੀਕਰ ਸਾਹਿਬ ਨੂੰ ਵੀ ਬੇਨਤੀ ਕਰਾਂਗਾ ਕਿ ਵੇਖੋ, ਕਾਟਨ ਜਿਹੜੀ ਹੈ ਨਾ ਜੀ, ਕਾਟਨ ਖਤਮ ਹੋ ਗਈ ਆ।
ਬਹੁਤ ਬਿਲਕੁਲ।
ਐਗਰੀਕਲਚਰ ਮਿਨਿਸਟਰ ਸਾਹਿਬ ਉੱਥੋਂ ਆਉਂਦੇ ਆ, ਸਾਡੇ ਸਪੀਕਰ ਸਾਹਿਬ ਕੋਟਕਪੂਰੇ ਤੋਂ ਆਉਂਦੇ ਆ।
ਬਿਲਕੁਲ।
ਔਰ ਕਾਟਨ ਨੂੰ ਰਿਵਾਈਵ ਕਰਨ ਲਈ ਡਿਸਕਸ਼ਨ ਜ਼ਰੂਰ ਹੋਣੀ ਚਾਹੀਦੀ ਆ। ਔਰ ਮੈਂ ਇੱਕ ਗੱਲ, ਨਿੱਝਰ ਸਾਹਿਬ ਦਾ ਇਲਾਕਾ ਤੁਹਾਡੇ, ਉਹ ਦਰਿਆ ਦਾ ਨਾਂ ਕੀ ਹੈ ਵੀ, ਡਮਟਾਲਾ ਡਰੇਨ, ਗੁਮਟਾਲਾ ਡਰੇਨ, ਗੁਮਟਾਲਾ ਡਰੇਨ ਬਹੁਤ ਵੱਡਾ ਇਸ਼ੂ ਬਣ ਸਕਦਾ ਕਿਸੇ ਦਿਨ। ਅਸੀਂ ਸਾਰਾ ਗੰਦਾ ਪਾਣੀ ਸ਼ਹਿਰ ਦਾ ਉਹ ਚ ਪਾਈਦਾ, ਉਹ ਕਿੱਥੇ ਜਾਂਦਾ? ਪਾਕਿਸਤਾਨ। ਪਾਕਿਸਤਾਨ ਨੇ ਡਾਟ ਪਹਿਲਾਂ ਵੀ ਲਾਈ ਸੀ, ਨਾਲਾ ਬੰਦ ਕਰ ਦਿੱਤਾ ਤੇ ਸਾਨੂੰ ਰਿਕੁਐਸਟ ਕਰਕੇ ਉਹਨਾਂ ਉਸ ਵੇਲੇ ਦੀਆਂ ਸਰਕਾਰਾਂ ਚੰਗੇ ਟਰਮ ਸੀਗੇ, ਉਹਨਾਂ ਨੇ ਉਹ ਖੁਲਾ ਦਿੱਤਾ। ਲੇਕਿਨ ਅੱਜ ਤਾਈਂ ਉਸ ਪਾਣੀ ਨੂੰ ਟਰੀਟ ਕਰਕੇ ਖੇਤੀ 'ਚ ਯੂਜ਼ ਕਰਨ ਦੀ ਗੱਲ ਅਸੀਂ ਨਹੀਂ ਕੀਤੀ। ਕਿਸੇ ਡਰੇਨ ਦੀ ਗੱਲ ਕਰ ਲਓ, ਹਰ ਜਗ੍ਹਾ ਇਹੀ ਗੱਲ ਹੈ। ਸੋ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ। ਮਟੀਰੀਅਲ ਤੇ ਇੰਨਾ ਦੇਖੋ, ਲਾਡੀ ਹਰਦੇਵ ਸਿੰਘ ਸ਼ੇਰੋਵਾਲੀਆ ਜੀ, ਮੀਤ ਹੇਅਰ ਜੀ, ਇਹਨਾਂ ਨੇ 250 ਪੇਜ ਦੀ ਰਿਪੋਰਟ ਬਣਾਈ। ਅਖੀਰੀ ਗੱਲ ਕਰਕੇ ਰੁਕ ਜਾਵਾਂਗਾ।
ਕੋਈ ਗੱਲ ਨਹੀਂ,
200 250 ਪੇਜ ਦੀ 50 ਪੁਆਇੰਟ ਨੇ ਘੱਟੋ ਘੱਟ।
ਕੋਈ ਗੱਲ ਨਹੀਂ, ਗੌਰ ਕੀਤੀ ਜਾਊਗੀ ਜੀ।
ਯਾਰ ਮੇਰੀ ਬੇਨਤੀ ਸੁਣ ਲਓ, ਘੱਟੋ ਘੱਟ ਆਪਾਂ ਇਹਨੂੰ ਦੇਖ ਕੇ ਇਹਨੂੰ ਇੰਪਲੀਮੈਂਟ ਹੀ ਕਰਾ ਲਓ। ਇਹ ਬਹਿਸ ਚੋਂ ਜੇ ਕੋਈ ਗੱਲ ਚੰਗੀ ਨਿਕਲਦੀ ਹੋਵੇ ਵਿੱਚ ਜੋੜ ਦਿਓ, ਜੇ ਕੋਈ ਇਸ ਚ ਮਾੜੀ ਚੀਜ਼ ਹੈ ਉਹਨੂੰ ਰੱਦ ਕਰ ਦਿਓ, ਲੇਕਿਨ ਇੰਪਲੀਮੈਂਟ ਤਾਂ ਕਰੋ। ਮੈਂ ਇੱਕ ਅਖੀਰਲੀ ਗੱਲ ਕਰਨੀ ਚਾਹੁੰਦਾ। ਅਹਿਮ ਇਸ ਰਿਪੋਰਟ ਦੇ ਵਿੱਚ ਗੱਲ ਕੀ ਆ ਕਿ ਅਸੀਂ ਕਮੇਟੀ ਨੇ ਰეკਮੈਂਡ ਕੀਤਾ ਕਿ ਵਾਟਰ ਰਿਸੋਰਸ ਡਿਪਾਰਟਮੈਂਟ ਇੱਕ ਵੱਖਰਾ ਕ੍ਰੀਏਟ ਕੀਤਾ ਜਾਵੇ। ਇਹ ਕੋਈ MLA ਨੇ ਆਪਣੀ ਮਨਮਾਨੀ ਨਹੀਂ ਕੀਤੀ ਜਾਂ ਚੇਅਰਮੈਨ ਨੇ ਨਹੀਂ ਕੀਤੀ। ਅਸੀਂ ਆਈਏਐਸ ਅਫਸਰ, ਉਸ ਵੇਲੇ ਦੇ ਚੀਫ ਸੈਕਟਰੀ, ਉਸ ਵੇਲੇ ਦੇ ਸੀਨੀਅਰ ਬਿਊਰੋਕ੍ਰੇਸੀ ਬੁਲਾ ਕੇ ਉਹ ਰੈਜ਼ਿਸਟ ਕਰਦੇ ਸੀ ਕਿ ਨਹੀਂ ਹੋਣੀ ਚਾਹੀਦੀ। ਐਟ the and ਇਹ ਫੈਸਲਾ ਕੀਤਾ ਕਿ ਚਾਹੇ ਗੰਦਾ ਪਾਣੀ ਸ਼ਹਿਰਾਂ ਦਾ ਹੋਵੇ, ਗੰਦਾ ਪਾਣੀ ਪਿੰਡਾਂ ਦਾ ਹੋਵੇ, ਰੇਨ ਵਾਟਰ ਹੋਵੇ, ਸਰਫੇਸ ਵਾਟਰ ਹੋਵੇ, ਇਹ ਸਾਰਾ ਇੱਕ ਡਿਪਾਰਟਮੈਂਟ ਵੱਖਰਾ ਹੋਣਾ ਚਾਹੀਦਾ ਜਿਹਦਾ ਬਜਰੀ ਨਾਲ ਕੋਈ ਲੈਣਾ ਦੇਣਾ ਨਾ ਹੋਵੇ, ਰੇਤੇ ਨਾਲ ਕੋਈ ਲੈਣਾ ਦੇਣਾ ਨਾ ਹੋਵੇ। ਇਹ ਰਿਕਮੈਂਡ ਮੈਂ ਕਿਸੇ ਨੂੰ ਇਹ ਤਾਂ ਨਹੀਂ ਕਿਹਾ, ਤੁਹਾਨੂੰ ਇਹ ਤਾਂ ਨਹੀਂ ਕਿਹਾ ਕੱਢ ਰਹੇ ਹੋ, ਮੈਂ ਇਹ ਨਹੀਂ ਕਿਹਾ ਕਿ ਕੱਢ ਰਹੇ ਹੋ, ਮੈਂ ਕਹਿ ਰਿਹਾ ਉਹ ਜਿਹੜਾ ਡਿਪਾਰਟਮੈਂਟ ਆ ਉਸ ਦਾ ਆਰੋਪ ਹੀ ਆਰੋਪ ਹੈ।
ਰਾਣਾ ਜੀ, ਤੁਹਾਡੀ ਗੱਲ ਆ ਗਈ ਹੈ, ਤੁਹਾਡੀ ਗੱਲ ਆ ਗਈ। ਬੈਠੋ ਪਲੀਜ਼, ਹੁਣ ਬੈਠੋ।
ਇੱਕ ਜਿੱਦਾਂ ਦਾ ਜਲ ਪਵਿੱਤਰ ਹੁੰਦਾ, ਇਹੋ ਜਿਹਾ ਪਵਿੱਤਰ ਆਪਾਂ ਮਹਿਕਮਾ ਬਣਾਈਏ। ਸੋ ਇਹਦੇ ਬਾਰੇ ਮੈਂ ਚੀਫ ਸੈਕਟਰੀ ਨੂੰ ਵੀ ਚਿੱਠੀ ਲਿਖੀ ਕਿ ਇਸ ਰਿਪੋਰਟ ਨੂੰ ਭਾਈ ਇੰਪਲੀਮੈਂਟ ਕਰੋ।
ਰਾਣਾ ਜੀ, ਬੈਠੋ ਪਲੀਜ਼।
ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਲਿਖੀ ਤੇ ਐਕਨੋਲਜਮੈਂਟ ਤਾਂ ਹੀ ਮੈਨੂੰ ਨਹੀਂ ਆਈ। ਇਹ ਮੇਰਾ ਰੋਸ। ਹੋਰ ਇੱਕ ਮੈਂ ਬੇਨਤੀ ਹੋਰ ਕਰਨੀ ਚਾਹੁੰਦਾ, ਇੱਕੋ ਮਿੰਟ,
ਰਾਣਾ ਜੀ, ਬਸ ਪਤਾ ਕੀ ਜੀ, ਬਹੁਤ ਸਾਰੇ MLA ਸਾਹਿਬਾਨ ਨੇ ਜਿਹੜੇ ਬੋਲਣਾ ਚਾਹੁੰਦੇ ਨੇ।
ਇੱਕ ਲਾਈਨ 'ਚ ਹੀ ਖਤਮ ਕਰ ਦੂੰਗਾ।
ਆਪਾਂ ਸਾਰਿਆਂ ਨੂੰ ਅਸੀਂ ਚਾਹੁੰਦੇ ਹਾਂ ਕਿ ਸਭ ਨੂੰ ਟਾਈਮ ਦਿੱਤਾ ਜਾਵੇ।
ਇੱਕੋ ਆ ਨਿੱਜਰ ਸਾਹਿਬ ਹੈ, ਨਿੱਜਰ ਸਾਹਿਬ ਆ, ਨਿੱਜਰ ਸਾਹਿਬ ਦੀ ਫੋਟੋ ਤਾਂ ਬਦਲੋ, ਉਹ ਪਤਾ ਲੱਗਦਾ ਰਾਣਾ। ਨਿੱਜਰ ਸਾਹਿਬ ਦੀ ਪੁਰਾਣੀ ਫੋਟੋ ਲਈ ਆ, ਅਸੀਂ ਨਵੇਂ ਵਾਲੇ ਲੱਭਦੇ ਆ।
ਚਲੋ ਕੋਈ ਨਹੀਂ।
ਇਹ ਚੇਂਜ ਕਰਾਓ ਜੀ।
ਦਿਨੇਸ਼ ਚੱਡਾ ਜੀ, MLA Dinesh Chadha ਜੀ।
Thank you.
ਮੇਰੀ ਸਾਰੇ MLA ਸਾਹਿਬਾਨਾਂ।